ਅਮਰੀਕ ਸਿੰਘ ਜੀ।
ਅੱਜ ਬਨੀ ਲੋਧੀ ਸੁੰਦਰ ਚੱਕ ਸਾਬਕਾ ਵਿਧਾਇਕ ਜੋਗਿੰਦਰ ਪਾਲ ਦੀ ਰਹਿਨੁਮਾਈ ਹੇਠ ਭਾਰੀ ਮਾਤਰਾ ਵਿੱਚ ਕਾਂਗਰਸੀ ਵਰਕਰਾਂ ਦਾ ਇਕੱਠ ਵੇਖਣ ਨੂੰ ਮਿਲਿਆ, ਜਿੱਥੇ ਅੱਜ ਸਾਬਕਾ ਵਿਧਾਇਕ ਜੋਗਿੰਦਰ ਪਾਲ ਵੱਲੋਂ ਇੱਕ ਰੈਲੀ ਦਾ ਆਯੋਜਨ ਕੀਤਾ ਗਿਆ। ਉੱਥੇ ਹੀ ਦੱਸ ਦਈਏ ਕਿ ਪਠਾਨਕੋਟ ਦੇ ਵਿੱਚ ਹਾਈ ਕਮਾਂਡ ਲੀਡਰਸ਼ਿਪ ਪਹੁੰਚਣ ਤੇ ਕੋਈ ਹਲਕੇ ਦੇ ਕਾਂਗਰਸੀ ਵਰਕਰਾਂ ਦੇ ਵਿੱਚ ਉਤਸ਼ਾਹ ਵੇਖਣ ਨੂੰ ਮਿਲਿਆ, ਜਿੱਥੇ ਭਾਰੀ ਮਾਤਰਾ ਦੇ ਵਿੱਚ ਸਾਬਕਾ ਵਿਧਾਇਕ ਜੋਗਿੰਦਰ ਪਾਲ ਦੇ ਜਥੇ ਨਾਲ ਨਿਕਲਦੇ ਦਿਸ ਰਹੇ ਹਨ। ਉੱਥੇ ਹੀ ਸਾਬਕਾ ਵਿਧਾਇਕ ਜੋਗਿੰਦਰ ਪਾਲ ਵੱਲੋਂ ਇਸ ਰੈਲੀ ਨੂੰ ਸੰਬੋਧਿਤ ਕਰਦੇ ਹੋਏ ਕੀ ਕੁਝ ਕਿਹਾ, ਸੁਣੋ ਤੁਸੀਂ ਵੀ ਉਹਨਾਂ ਦੀ ਜ਼ੁਬਾਨੀ। ਤਦ ਤੱਕ ਬਣੇ ਰਹੋ ਸਾਡੇ ਨਾਲ ਤੇ ਦੇਖਦੇ ਰਹੋ PUNJAB JK NEWS।
ਅੱਜ ਸਾਡੇ ਪੰਜਾਬ ਦੇ ਪ੍ਰਭਾਰੀ ਭੂਪੇਸ਼ ਬਘੇਲ ਜੀ ਔਰ ਰਾਜਾ ਵੜਿੰਗ ਜੀ, ਸਾਡੇ ਪਾਰਲੀਮੈਂਟ ਹਲਕੇ ਤੋਂ ਸੁਖਜਿੰਦਰ ਸਿੰਘ ਰੰਧਾਵਾ ਜੀ, ਅਸੀਂ ਸਾਰੇ ਹੁਣ ਇੱਕ ਰੈਲੀ ਕਰਨੀ ਹੈ। ਉਹ ਕਰਨੀ ਉੱਥੇ ਹੈ ਬਾਲੀਆ ਰਿਜ਼ੋਰਟ ਦੇ ਵਿੱਚ। ਔਰ ਜਿੰਨੇ ਵੀ ਮੇਰੇ ਭੈਣ ਭਰਾ ਮੇਰੇ ਨਾਲ ਆਏ ਨੇ, ਮੇਰੇ ਉਹਨਾਂ ਅੱਗੇ ਬੇਨਤੀ ਹੈ ਵੀ ਤਗੜੇ ਹੋ ਕੇ, ਜੇ ਸਾਡੇ ਕੋਲ ਇਕੱਠ ਹੈਗਾ ਤੇ ਸਾਡੇ ਕੋਲ ਅਨੁਸ਼ਾਸਨ ਵੀ ਆਓ। ਮੈਂ ਮੁੰਡਿਆਂ ਨੂੰ ਪਹਿਲੇ ਕਹਿ ਤਾ, ਆਰਾਮ ਨਾਲ ਜਾਣਾ, ਕੋਈ ਕਿਸੇ ਨੂੰ ਦਿੱਕਤ, ਕਿਸੇ ਨੂੰ ਕੋਈ ਪਰੇਸ਼ਾਨੀ ਨਹੀਂ ਹੋਣੀ ਚਾਹੀਦੀ। ਔਰ ਜਿਹੜੀ ਇਹ ਪ੍ਰੋਗਰਾਮ ਹੈ, ਪ੍ਰੋਗਰਾਮ ਦਾ ਨਾਂ ਰੱਖਿਆ ਜੈ ਹਿੰਦ। ਆਰਮੀ ਦੇ ਅਫਸਰ ਵੀ ਆਉਣਗੇ, ਉਹ ਵਿਚਾਰ ਵਿਮਰਸ਼ ਕਰਨਗੇ, ਜਿਹੜੀ ਪਿੱਛੇ ਲੜਾਈ ਲੱਗੀ ਰਹੀ ਹੈ ਉਹਦੇ ਬਾਰੇ ਕੁਝ ਜਾਗਰੂਕ ਕਰਨਗੇ। ਕੋਈ ਜਿਹੜਾ ਸਾਡਾ ਪਠਾਨਕੋਟ ਆ, ਮੇਨ ਹੱਬ ਹੈ, ਇੱਥੇ ਡਿਪੂ ਮਿਸ਼ਨ ਹੈ, ਏਅਰਪੋਰਟ ਹੈ ਔਰ ਜਹਾਜ਼ ਇੱਥੋਂ ਵੀ ਚੱਲਦੇ ਹੈ। ਇਸ ਕਰਕੇ ਉਹਦੇ ਸੰਬੰਧ ਦੇ ਵਿੱਚ ਦਿੱਲੀ ਤੋਂ ਅਫਸਰ ਵੀ ਆਏ ਨੇ ਆਰਮੀ ਦੇ ਔਰ ਸਾਡੇ ਪੰਜਾਬ ਦੇ ਲੀਡਰ ਵੀ ਸਾਰੇ ਇੱਥੇ ਆਏ।